5AABTODAY channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਡਾਕਟਰ ਜਿੰਦਰ ਸਿੰਘ। ਭਾਰਤ ਤੇ ਪਾਕਿਸਤਾਨ ਦਰਮਿਆਨ ਜਾਰੀ ਤਣਾਅ ਦੇ ਦੌਰਾਨ ਦੇਸ਼ ਨੂੰ ਵੱਡੀ ਕੂਟਨੀਤਿਕ ਜਿੱਤ ਮਿਲੀ ਹੈ। ਭਾਰੀ ਦਬਾਅ ਕਰਕੇ 24 ਘੰਟਿਆਂ ਵਿੱਚ ਹੀ ਪਾਕਿਸਤਾਨ ਹਿਰਾਸਤ ਵਿੱਚ ਲਏ ਗਏ ਭਾਰਤੀ ਹਵਾਈ ਫੌਜ ਦੇ ਵਿੰਗ ਕਮਾਂਡਰ ਅਭਿਨੰਦਨ ਵਰਤਮਾਨ ਰਿਹਾ ਹੋ ਕੇ ਅੱਜ ਆਪਣੇ ਦੇਸ਼ ਵਾਪਸ ਪਰਤ ਰਹੇ ਹਨ। ਜ਼ਿਕਰਯੋਗ ਹੈ ਕਿ ਬੀਤੇ ਕੱਲ੍ਹ ਪਾਕਿਸਤਾਨ ਨੇ ਸ਼ਾਂਤੀ ਦੀ ਪਹਿਲ ਦੇ ਤਹਿਤ ਉਹਨਾਂ ਨੂੰ ਛੱਡਣ ਦਾ ਐਲਾਨ ਕੀਤਾ ਸੀ। ਪਾਇਲਟ ਦੇ ਭਾਰਤ ਪਹੁੰਚਣ ਉੱਤੇ ਸਵਾਗਤ ਕਰਨ ਲਈ ਲੋਕਾਂ ਵਿੱਚ ਭਾਰੀ ਜੋਸ਼ ਹੈ। ਵੱਡੀ ਗਿਣਤੀ ਵਿੱਚ ਲੋਕ ਵਾਹਗਾ ਬਾਰਡਰ ਉੱਤੇ ਸਵੇਰ ਤੋਂ ਹੀ ਪਹੁੰਚੇ ਹੋਏ ਹਨ। ਲੋਕਾਂ ਨੇ ਆਪਣੇ ਹੱਥਾਂ ਵਿੱਚ ਫੁੱਲਾਂ ਦੇ ਹਾਰ, ਮਿਠਾਈਆਂ ਅਤੇ ਤਿਰੰਗੇ ਵੀ ਫੜੇ ਹੋਏ ਹਨ। ਜੋਸ਼ ਵੇਖਦਿਆਂ ਹੀ ਬਣਦਾ ਹੈ। ਵਾਹਗਾ ਬਾਰਡਰ ਉੱਤੇ ਅਭਿਨੰਦਨ ਦੇ ਪਹੁੰਚਣ ਮੌਕੇ ਸਵਾਗਤ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੋਂ ਇਲਾਵਾ ਹੋਰ ਵੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਲੋਕ ਪਹੁੰਚ ਰਹੇ ਹਨ। ਸੁਰੱਖਿਆ ਵਿਵਸਥਾ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਵੱਡੇ ਕਦਮ ਚੁੱਕੇ ਗਏ ਹਨ। ਵੱਡੀ ਗਿਣਤੀ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਬੁੱਧਵਾਰ ਨੂੰ ਪਾਕਿਸਤਾਨੀ ਲੜਾਕੂ ਜਹਾਜ਼ F-16 ਨੂੰ ਡੇਗਣ ਮਗਰੋਂ ਅਭਿਨੰਦਨ ਦਾ MiG-21 ਵੀ ਕ੍ਰੈਸ਼ ਹੋ ਗਿਆ ਸੀ। ਇਸ ਮਗਰੋਂ ਵਿੰਗ ਕਮਾਂਡਰ ਮਕਬੂਜਾ ਕਸ਼ਮੀਰ ਵਿੱਚ ਪੈਰਾਸ਼ੂਟ ਰਾਹੀਂ ਉਤਰ ਗਏ ਸਨ, ਜਿੱਥੇ ਉਹਨਾਂ ਨੂੰ ਪਾਕਿਸਤਾਨ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ ਸੀ।
मैं वापस आऊंगा, मैं वापस आऊंगा, फिर अपने गांव में उसी की छाँव में, कि माँ के आंचल से, गांव के पीपल से, किसी के काजल से, किया जो वादा था वो निभाऊंगा।
ਲੈਂਦੇ ਨੇ ਖਾਬ ਕਸ਼ਮੀਰ ਦੇ ਲਾਹੌਰ ਨੂੰ ਵੀ ਭੁੱਲ ਜਾਣਗੇ, ਲੈਂਦੇ ਨੇ ਖਾਬ ਕਸ਼ਮੀਰ ਦੇ ਲਾਹੌਰ ਨੂੰ ਵੀ ਭੁੱਲ ਜਾਣਗੇ। ਅੱਜ ਜਿੱਥੇ ਫੌਜੀ ਦੇ ਵਿੰਗ ਕਮਾਂਡਰ ਦੇ ਆਉਣ ਦੀ ਸਾਨੂੰ ਖੁਸ਼ੀ ਆ, ਉਹਦੇ ਨਾਲ ਨਾਲ ਸਾਰੇ ਲਾਗੇ ਲਾਗੇ ਦੇ ਜਿੰਨੇ ਪਿੰਡ ਆ ਉਹਨਾਂ ਨੇ, ਕਿਉਂਕਿ ਸਾਰਿਆਂ ਨੇ ਜੰਗ ਦਾ ਹਾਲਾਤ ਵੇਖੇ ਆ, ਸਾਡੇ ਵੱਡੇ ਵਡੇਰਿਆਂ ਨੇ, ਭਾਵੇਂ 65 ਦੀ ਜੰਗ ਹੋਵੇ, 71 ਦੀ ਜੰਗ ਹੋਵੇ, ਸਾਰਿਆਂ ਨੇ ਜੰਗ ਦੇ ਵਿੱਚ ਆਪੋ ਆਪਣਾ ਹਿੱਸਾ ਪਾਇਆ। ਅਸੀਂ ਸਾਰੇ ਜੰਗ ਲਈ ਤਿਆਰ ਸੀ, ਪਰ ਜਿਸ ਇਸ ਸੱਚੇ ਸਿਪਾਹੀ ਨੇ ਜੋ ਹਾਲਾਤ ਬਣਾਏ ਆ, ਜਿਸ ਤਰ੍ਹਾਂ ਉਹਨਾਂ ਦਾ ਇੱਕ ਜਹਾਜ਼ ਸੁੱਟਿਆ, ਉਸ ਤੋਂ ਬਾਅਦ ਆਪ ਵੀ ਜਹਾਜ਼ ਕ੍ਰੈਸ਼ ਹੋਣ ਤੋਂ ਬਾਅਦ ਜਿਸ ਹਾਲਾਤ ਦੇ ਵਿੱਚ ਉਹ ਗੋਲੀਆਂ ਚਲਾਉਂਦਾ ਆਇਆ, ਫੌਜ ਦੇ ਅੱਗੇ ਝੁਕਿਆ ਨਹੀਂ ਪਾਕਿਸਤਾਨੀ ਫੌਜ ਅੱਗੇ, ਜਿਸ ਤਰੀਕੇ ਨਾਲ ਉਹਨੇ ਸੱਚੇ ਸਿਪਾਹੀ ਹੋਣ ਦਾ ਸਬੂਤ ਦਿੱਤਾ, ਜਿਸ ਤਰੀਕੇ ਨਾਲ ਉਹਨੇ ਨਕਸ਼ੇ ਜਿਹੜੇ ਪਾਣੀ ਦੇ ਵਿੱਚ ਰੋੜ ਤੇ, ਉਹਦੇ ਵਾਸਤੇ ਅੱਜ ਅੰਮ੍ਰਿਤਸਰੀ ਤਾਂ ਸਵੇਰ ਤੋਂ ਇੱਥੇ ਬੈਠੇ ਆ ਤੇ ਉਹਦੇ ਸਵਾਗਤ ਲਈ ਉਡੀਕ ਰਹੇ ਆ।
ਅਟਾਰੀ ਸੀਮਾ ਦੇ ਉੱਤੇ ਅੱਜ ਉਹਦਾ ਕਿੰਨਾ ਕੁ ਸਵਾਗਤ ਕੀਤਾ ਜਾਏਗਾ?
ਅੱਜ ਭਰਪੂਰ ਸਵਾਗਤ ਹੋਊਗਾ। ਸਾਡੇ ਸੂਬੇ ਦੇ ਜਿਹੜੇ ਮੁਖੀ ਆ ਕੈਪਟਨ ਅਮਰਿੰਦਰ ਸਿੰਘ, ਉਹ ਆਪ ਆਪਣੇ ਹੱਥੀਂ ਉਹਨੂੰ ਸਵਾਗਤ ਕਰਨਗੇ, ਉਹਨੂੰ ਫੂਲਮਾਲਾ ਬਣਾਉਣਗੇ ਤੇ ਉਹਨੂੰ ਨਾਲ ਲੈ ਕੇ ਆਪਣੇ ਜਾਣਗੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਵੀ ਇੱਕ ਫੌਜੀ ਆ। ਕੈਪਟਨ ਸਾਹਿਬ ਦੇ ਆਪ ਤੇ ਉਸ ਫੌਜੀ ਦੇ ਫਾਦਰ ਜਿਹੜੇ ਆ ਐਨਡੀਏ 'ਚ ਇਕੱਠੇ ਰਹੇ ਆ। ਉਸ ਨਾਤੇ ਅੱਜ ਸਾਡੇ ਲਾਗੇ ਲਾਗੇ ਜਿੰਨੇ ਫੌਜੀ ਪਰਿਵਾਰ ਆ ਉਹ ਵੀ ਹੌਲੀ ਹੌਲੀ ਇੱਥੇ ਆ ਰਹੇ ਆ, ਸਾਰੇ ਸਵਾਗਤ ਕਰਨਗੇ।
से हैं, हमें तड़पाते हैं कि घर कब आओगे, कि घर कब आओगे, लिखो कब आओगे, कि तुम बिन ये घर सूना सूना है।